प्याज डाले, मटन डाले, चिकन, उसके बाद मसाला हमारा Secret Masale हो गए, काली मिर्च, धनिया, हल्दी पाउडर, मिर्ची, यही सब डालते हैं।
हाँ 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 हाँ, मतलब एकदम से बढ़िया हेल्दी, क्योंकि बोले सेहत के लिए बढ़िया और स्वाद में जबरदस्त। क्या बात है,
हाँ, हमारा Secret Masale ही डलता है और कोई बाजार मार्केट का कोई मसाला नहीं डलता।
अरे वाह जी वाह, तो ये खासियत है आनंद चंपारण की है।
हाँ जी, हाँ जी।
क्या बात है।
ਭਾਈ ਜੀ ਮਟਨ, ਸਰਦੀ ਠੰਡ ਪੈ ਰਹੀ ਹੈ ਕੜਾਕੇ ਦੀ, ਮਟਨ ਖਾ ਰਹੇ ਹਾਂ, ਬਹੁਤ ਵਧੀਆ।
ਕੀ ਕਹਿੰਦਾ ਮਟਨ ਦਾ, ਕੀ ਬੋਲਦਾ?
ਹਰੀ ਚਟਨੀ ਨਾਲ ਦੇਖੋ ਪਿਆਜ਼, ਮੈਂ ਕਹਿੰਦਾ ਲਾਜਵਾਬ ਸਵਾਦ।
ਲਾਜਵਾਬ ਸਵਾਦ ਲੱਗਿਆ ਹੈ।
ਇਹਨਾਂ ਕੋ ਆ ਕੇ ਖਾ ਕੇ ਦੇਖੋ, ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਭਾਈ, ਬਹੁਤ ਮਜ਼ਾ ਮਜ਼ਾ ਆ ਗਿਆ।
ਕੀ ਬਾਤ ਹੈ, ਮਤਲਬ ਪੂਰਾ ਵੈਲਿਊ ਫॉर ਮਨੀ, ਟੇਸਟ ਵੀ ਲਾਜਵਾਬ, ਮਜ਼ਾ ਹੀ ਆ ਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਕਹਿੰਦਾ ਚਿਕਨ ਵਧੀਆ ਹੈ ਪੂਰਾ? ਖਾਸੀਅਤ ਕੀ ਲੱਗੀ ਆਮ ਨਾਲੋਂ, ਕੀ ਖਾਸੀਅਤ ਲੱਗੀ ਦੂਜੇ ਨਾਲੋਂ?
ਇਹ ਬਹੁਤ ਵਧੀਆ ਟੇਸਟ ਬਣਾਉਂਦੇ ਜੀ, ਹਾਂਡੀ ਚਿਕਨ ਬਣਾਉਂਦੇ, ਸਵਾਦ ਹੀ ਬੜਾ ਬਣਾਉਂਦੇ ਆ।
ਸਵਾਦ ਹੀ ਬੜਾ ਹੈ। ਕੀ ਬਾਤ ਹੈ, ਖਾਂਦੇ ਰਹਿੰਦੇ ਫਿਰ ਆ ਕੇ ਇੱਥੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜਦੋਂ ਇੱਥੋਂ ਲੰਘੀ ਤਾਂ ਜ਼ਰੂਰ ਖਾ ਕੇ ਜਾਈਦਾ।
ਕੀ ਬਾਤ, ਓਏ ਹੋਏ ਹੋਏ, ਕੀ ਬਾਤ।
ਬਹੁਤ ਨੰਬਰ ਵਨ ਜੀ, ਕਲਾਸਿਕ ਮਤਲਬ ਇਹਨਾਂ ਦੀ ਰੈਸਿਪੀ ਹੈ, ਬਹੁਤ ਵਧੀਆ ਖਾਣਾ ਹੈ।
ਹੂੰ
ਵਧੀਆ ਬਣਾਉਂਦੇ ਆ ਵੀਰੇ, ਜੈਨੂਅਨ ਕੰਮ ਆ, ਜਾਣੀ ਕਿ ਨਾ ਮਸਾਲੇ ਵਗੈਰਾ ਠੀਕ ਆ, ਨੋਰਮਲ ਆ ਬਾਹਲਾ ਜਾਣੀ ਹਾਂ ਤੇਜ਼ ਨਹੀਂ, ਬਸ ਸਹੀ ਆ ਸਾਰਾ ਕੁਝ ਜੈਨੂਅਨ ਆ।
ਜ਼ਿਆਦਾ ਤੇਜ਼ ਨਹੀਂ, ਘੱਟ ਨਹੀਂ ਕੰਮ। ਰੇਟ ਕਿਵੇਂ ਲੱਗਿਆ? ਰੇਟ ਵੀ ਜਾਇਜ਼ ਲੱਗਿਆ ਪੂਰਾ?
ਰੇਟ ਵੀ ਜਾਇਜ਼ ਆ ਵੀਰੇ, ਸਹੀ ਆ, ਵਧੀਆ ਰੋਟੀ ਪਾਣੀ ਖਾਧਾ ਜਾਂਦਾ ਵਾ ਨਾ, ਲੰਚ ਹੋ ਜਾਂਦਾ ਵਧੀਆ।
ਨਾਨ ਵੈਜ ਦੇ ਸ਼ੌਕੀਨ ਹੋ, ਚਿਕਨ ਹੋਵੇ ਜਾਂ ਹੋਵੇ ਮਟਨ, ਨਾਮ ਸੁਣਦਿਆਂ ਹੀ ਮੂੰਹ 'ਚ ਪਾਣੀ ਆਉਂਦਾ। ਤਾਂ ਜੀ ਹਾਂ, ਅੱਜ ਅਸੀਂ ਇੱਕ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਹਿੰਦੇ ਐ ਬਿਹਾਰ ਦੇ ਇੱਕ ਜ਼ਿਲ੍ਹਾ ਵਾ ਚੰਪਾਰਨ, ਉਹਨਾਂ ਦਾ ਚਿਕਨ ਮੀਟ ਬੜਾ ਫੇਮਸ ਹੈ। ਜੇ ਮੀਟ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਵੀ ਚੰਪਾਰਨ ਮੀਟ ਹਾਂਡੀ ਮੀਟ ਹੁੰਦਾ, ਇਹਦੀ ਰੀਸ ਨਹੀਂ। ਜੀ ਹਾਂ, ਇਹ ਉਹ ਹਾਂਡੀਆਂ ਨੇ, ਅਰਥਨਵੇਅਰ ਪੋਟ ਵੀ ਇਹਨੂੰ ਕਿਹਾ ਜਾਂਦਾ, ਮਿੱਟੀ ਦੀ ਹਾਂਡੀ ਹੁੰਦੀ ਹੈ ਇਹ। ਇਹਦੇ 'ਚ ਵਧੀਆ ਮਸਾਲੇ ਪਾ ਕੇ ਬਿਲਕੁਲ ਧੀਮੀ ਆਂਚ ਤੇ ਜਿਵੇਂ ਆਪਾਂ ਕਹਿੰਦੇ ਆ ਤੇ ਉਹ 'ਤੇ ਚੀਜ਼ ਤਿਆਰ ਕੀਤੀ ਜਾਂਦੀ ਹੈ ਤੇ ਇੰਨੀ ਕੁ ਟੇਸਟੀ, ਵਧੀਆ ਲਸਣ ਅਦਰਕ ਪਾ ਕੇ, ਵਧੀਆ ਮਸਾਲੇ ਪਾ ਕੇ, ਕਈ ਤਰ੍ਹਾਂ ਦੇ ਨਮਕ ਮਿਰਚ ਪਾ ਕੇ ਫਿਰ ਤਿਆਰ ਹੁੰਦਾ ਮਟਨ ਹਾਂਡੀ। ਕੀ ਖਾਸੀਅਤ ਹੈ ਇਹਨਾਂ ਦੇ ਹਾਂਡੀ ਵਾਲੇ ਮਟਨ ਦੀ ਤੇ ਚਿਕਨ ਦੀ, ਤੇ ਇਹ ਚੰਪਾਰਨ ਕਿਉਂ ਨਾਮ ਇੰਨਾ ਹੁਣ ਪੂਰੇ ਦੇਸ਼ ਭਰ 'ਚ ਮਸ਼ਹੂਰ ਹੈ? ਗੱਲਬਾਤ ਕਰਦੇ ਹਾਂ ਆਨੰਦ ਚੰਪਾਰਨ ਦੇ ਨਾਲ। आनंद भाई, अब क्या क्या डल गया इसके बीच में?
सारा चीज़ डल गया, पानी डाल रहे हैं, बस पकेगा।
सारा चीज। अरे अच्छा बात है, लहसुन की गंडियां पूरी हैं, पेस्टे, मसाले, नमक, मिर्च, प्याज सब।
हाँ, पूरी गड्डी रहते,
एक बार दोबारा बता दो, डाला क्या क्या आपने इसमें?
सब चीज़ एक ही बार इसमें आ गए। सब चीज़ तो मिला दिए, प्याज डाले, मटन डाले, चिकन, उसके बाद मसाला हमारा Secret Masale हो गए, काली मिर्च, धनिया, हल्दी पाउडर, मिर्ची, यही सब डालते हैं।
हाँ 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 हाँ, मतलब एकदम से बढ़िया हेल्दी, क्योंकि बोले सेहत के लिए बढ़िया और स्वाद में जबरदस्त।
हाँ, बहुत हाँ, हमारा Secret Masale ही डलता है और कोई बाजार मार्केट का कोई मसाला नहीं डलता।
क्या बात है, अरे वाह जी वाह, तो ये खासियत है आनंद चंपारण की है।
हाँ जी, हाँ जी।
क्या बात है। ਗੱਲ ਹੋਵੇ ਹਾਂਡੀ ਵਾਲੇ ਮਟਨ ਦੀ ਜਾਂ ਹੋਵੇ ਚਿਕਨ ਦੀ, ਜੀ ਹਾਂ, ਆਹ ਹੁਣ ਹਾਂਡੀ ਮਟਨ ਹੈ, ਵਾਹ ਜੀ ਵਾਹ, ਅਲਟੀਮੇਟ ਟੇਸਟ ਕਹਿੰਦੇ ਆ, ਸਵਾਦ ਬੋਲਦਾ, ਖੁਸ਼ਬੂ ਚੜ੍ਹਦੀ ਹੈ ਤੇ ਜੀਭ ਦੱਸਦੀ ਹੈ ਕਿ ਵਾਕਈ ਆਨੰਦ ਚੰਪਾਰਨ ਵਿਖੇ ਜਿਹੜਾ ਇਹ ਚੰਪਾਰਨ ਦਾ ਖਾਸ ਮਟਨ ਹਾਂਡੀ ਹੈ, ਇਹਦੀਆਂ ਤਾਰੀਫਾਂ ਭਾਰਤ ਭਰ 'ਚ ਐਵੇਂ ਨਹੀਂ ਹੁੰਦੀਆਂ। ਵਾਕਈ ਮਸਾਲੇ, ਵਾਕਈ ਟੇਸਟ ਤੇ ਹਰ ਚੀਜ਼ ਦੇ ਨਾਲ ਲਾਜਵਾਬ। ਘਰ ਵਾਂਗੂ ਹਾਈਜੀਨ ਵੇ ਦੇ ਨਾਲ ਮਟਨ ਹਾਂਡੀ ਤੇ ਚਿਕਨ ਹਾਂਡੀ ਦਾ ਬਣਦਾ ਹੀ ਹੈ। ਨਾਲ ਦਾ ਤੁਹਾਨੂੰ ਬੜੀ ਪਿਆਰੀ ਚਟਨੀ, ਨਾਲ ਰਾਈਸ ਤੇ ਰੋਟੀ। ਜੀ ਹਾਂ, ਤੁਹਾਡੀ ਲੰਚ ਹੋਵੇ, ਡਿਨਰ ਹੋਵੇ ਜਾਂ ਹੋਵੇ ਸ਼ਾਮ ਦਾ ਖਾਣਾ, ਕਿਤੇ ਨਾ ਕਿਤੇ ਵਾਹ ਵਾਹ ਤਾਂ ਹੋ ਹੀ ਜਾਂਦੀ ਹੈ। ਬਾਈ ਜੀ, ਕੀ ਖਾਧਾ ਫਿਰ ਅੱਜ?
ਭਾਈ ਮਟਨ, ਸਰਦੀ ਠੰਡ ਪੈ ਰਹੀ ਹੈ ਕੜਾਕੇ ਦੀ, ਮਟਨ ਖਾ ਰਹੇ ਹੋ, ਬਹੁਤ ਵਧੀਆ।
ਕੀ ਕਹਿੰਦਾ ਮਟਨ, ਕੀ ਬੋਲਦਾ?
ਹਰੀ ਚਟਨੀ ਨਾਲ ਦੇਖੋ ਪਿਆਜ਼, ਮੈਂ ਕਹਿੰਦਾ ਲਾਜਵਾਬ ਸਵਾਦ।
ਹੂੰ ਹੂੰ ਲਾਜਵਾਬ ਸਵਾਦ ਲੱਗਿਆ ਹੈ। ਖਾਸੀਅਤ ਕੀ ਲੱਗੀ ਇਹਦੇ ਮਟਨ ਦੀ?
ਭਾਈ ਮੈਂ ਖਾਣ ਪੀਣ ਦਾ ਬਹੁਤ ਸ਼ੌਕੀਨ ਆ, ਠੀਕ ਹੈ ਕਿ ਨਹੀਂ?
ਠੀਕ ਹੈ। ਹੂੰ
ਮੈਂ ਨਵਜੋਤ ਦੇ ਵੀ ਜਾਂਦਾ ਵਾਂ, ਬਾਹਰ ਕਾਲੂ ਦੇ ਵੀ ਬੈਠਦਾ ਵਾਂ।
ਹੂੰ ਠੀਕ ਹੈ,
ਮੈਂ ਇੱਥੋਂ ਲੰਘਿਆ ਜਾ ਰਿਹਾ ਸੀ, ਆਪਣੇ ਬੇਟੇ ਨੂੰ ਸਕੂਲੋਂ ਲੈਣ ਜਾ ਰਿਹਾ, ਦੋ ਚਾਲੀ ਦੀ ਛੁੱਟੀ ਹੋ ਰਹੀ ਆ।
ਠੀਕ ਹੈ, ਹਾਂ,
ਮੈਂ ਕਿਹਾ ਪੰਦਰਾਂ ਮਿੰਟ ਗਏ ਆ, ਠੰਡ ਜ਼ਿਆਦਾ ਵਾ, ਕਿਉਂ ਨਾ ਪੰਦਰਾਂ ਮਿੰਟ ਆਪਣੇ ਵਧੀਆ ਕਿੱਥੇ ਯੂਟੀਲਾਈਜ਼ ਕਰ ਲਈਏ।
ਠੀਕ ਹੈ, ਬਿਲਕੁਲ।
ਮਜ਼ਾ ਆ ਗਿਆ, ਭੁੱਖ ਪੂਰੀ ਲੱਗੀ ਸੀ। ਮੈਂ ਇਹਨਾਂ ਨੂੰ ਹੁਣ ਕਿਹਾ ਵਾ, ਮੈਂ ਸਾਹਮਣੇ ਤੁਸੀਂ ਸਟੋਰ ਦੀ ਤਿਆਰੀ ਕਰ ਲਓ, ਠੀਕ ਹੈ ਕਿ ਨਹੀਂ?
ਹੂੰ ਹੂੰ ਕੀ ਬਾਤ ਹੈ, ਉਹ ਇੰਨਾ ਸਮਾਨ ਵਧੀਆ ਲੱਗਿਆ।
ਤੁਸੀਂ ਅਮਨ ਚਿਕਨ ਦੇ ਜਾਓ, ਤੁਸੀਂ ਬਾਬੇ ਦੇ ਜਾਓ, ਵਧੀਆ ਉਹਨਾਂ ਦੇ ਮੈਨੂ ਐਡੇ ਵੱਡੇ ਵੱਡੇ ਦੇਖੋਗੇ, ਲੋਕਾਂ ਨੂੰ ਦੇਖੋ ਵੀ ਸੜਕਾਂ ਤੇ ਦੇਖੋ ਵੀ ਕਿੱਦਾਂ ਲੋਕੀ ਬੈਠੇ ਆ, ਇਹਨਾਂ ਕੋ ਆ ਕੇ ਖਾ ਕੇ ਦੇਖੋ।
ਹਾਂ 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 ਹੂੰ ਕੀ ਬਾਤ ਹੈ, ਮਤਲਬ ਪੂਰਾ ਵੈਲਿਊ ਫॉर ਮਨੀ, ਟੇਸਟ ਵੀ ਲਾਜਵਾਬ, ਮਜ਼ਾ ਹੀ ਆ ਗਿਆ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ ਭਾਈ, ਬਹੁਤ ਮਜ਼ਾ ਮਜ਼ਾ ਆ ਗਿਆ।
ਕੀ ਬਾਤ ਹੈ,
ਮੈਂ ਵੈਸੇ ਮਟਨ ਤੇ ਚਿਕਨ ਦਾ ਸ਼ੌਕੀਨ ਬਹੁਤ ਆ, ਮਜ਼ਾ ਆ ਗਿਆ।
ਕੀ ਬਾਤ ਹੈ, ਕੀ ਬਾਤ। ਬਾਈ ਜੀ, ਕੀ ਖਾ ਰਹੇ ਹੋ ਅੱਜ?
ਚਿਕਨ ਖਾ ਰਿਹਾ ਜੀ।
ਕਿਵੇਂ ਲੱਗਿਆ ਟੇਸਟ?
ਬਹੁਤ ਵਧੀਆ ਜੀ।
ਕੀ ਕਹਿੰਦਾ ਚਿਕਨ ਵਧੀਆ ਹੈ ਪੂਰਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਖਾਸੀਅਤ ਕੀ ਲੱਗੀ ਆਮ ਨਾਲੋਂ, ਕੀ ਖਾਸੀਅਤ ਲੱਗੀ ਦੂਜਿਆਂ ਨਾਲੋਂ?
ਇਹ ਬਹੁਤ ਵਧੀਆ ਟੇਸਟ ਬਣਾਉਂਦੇ ਜੀ, ਹਾਂਡੀ ਚਿਕਨ ਬਣਾਉਂਦੇ, ਸਵਾਦ ਹੀ ਬੜਾ ਬਣਾਉਂਦੇ ਆ।
ਸਵਾਦ ਹੀ ਬੜਾ ਹੈ। ਕੀ ਬਾਤ ਹੈ, ਖਾਂਦੇ ਰਹਿੰਦੇ ਫਿਰ ਆ ਕੇ ਇੱਥੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੀ ਬਾਤ, ਓਏ ਹੋਏ ਹੋਏ, ਕੀ ਬਾਤ ਹੈ।
ਜਦੋਂ ਇੱਥੋਂ ਲੰਘੀ ਤਾਂ ਜ਼ਰੂਰ ਖਾ ਕੇ ਜਾਈਦਾ।
ਚਿਕਨ ਖਾਧਾ ਭਾਜੀ, ਬਹੁਤ ਵਧੀਆ।
ਕਿਵੇਂ ਲੱਗਿਆ? ਖਾਸੀਅਤ ਕੀ ਲੱਗੀ, ਟੇਸਟ ਯੂਨੀਕ ਜਾਂ ਕੀ ਲੱਗਿਆ ਤੁਹਾਨੂੰ?
ਸੁਣੀ ਕਿ ਸਿੰਪਲ ਹੈਗਾ, ਜਿਵੇਂ ਘਰ ਵਾ ਬਣਿਆ ਹੈਗਾ, ਬਹੁਤ ਵਧੀਆ ਟੇਸਟ ਹੈਗਾ।
ਹੂੰ ਤੇ ਮਸਾਲੇ ਕੀ ਬੋਲਦੇ ਆ?
ਸਿੰਪਲ ਮਸਾਲੇ ਵਧੀਆ ਹੈਗੇ।
ਸਿੰਪਲ ਮਸਾਲੇ ਵਧੀਆ।
ਹਾਂਜੀ, ਵਧੀਆ ਹੈਗਾ।
ਸੋ ਪਹਿਲੀ ਵਾਰ ਖਾਧੇ ਕਿ ਆਉਂਦੇ ਰਹਿੰਦੇ ਹੋ?
ਨਹੀਂ, ਪਹਿਲਾਂ ਵੀ ਆਉਂਦੇ ਹੈਗੇ।
ਪਹਿਲਾਂ ਵੀ ਆਉਂਦੇ ਹੋ ਹੈਂ, ਅੱਗੇ ਵਾਸਤੇ ਆਉਂਦੇ ਹੀ ਰਹਿਣਾ ਏਦਾਂ ਹੀ ਹੈ।
ਹਾਂਜੀ ਹਾਂਜੀ, ਆਉਂਦੇ। ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਹੈਗੇ।
ਕੀ ਬਾਤ ਹੈ।
ਸਰ, ਅੱਜ ਖਾਧਾ ਜੀ ਆਪਣਾ ਮਟਕਾ ਮਟਨ।
ਮਟਨ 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 ਹਾਂਡੀ।
ਹਾਂਜੀ, ਮਟਨ ਹਾਂਡੀ।
ਤੇ ਕੀ ਬੋਲਦਾ ਮਟਨ ਹਾਂਡੀ, ਕੀ ਸਵਾਦ ਹੈ ਇਹਦਾ?
ਮਟਨ ਹਾਂਡੀ ਤੇ ਮਟ ਹਾਂਡੀ ਦੇ ਵਿੱਚੋਂ ਬੋਲ ਨਿਕਲ ਕੇ ਬੋਲਦਾ ਕਿ ਖਾ ਕੇ ਦੇਖੋ ਮੈਨੂੰ।
ਓਏ ਹੋਏ ਹੋਏ, ਕੀ ਬਾਤ ਹੈ। ਜੇ ਮਸਾਲਿਆਂ ਦੀ ਗੱਲ ਕਰੀਏ, ਸਪਾਈਸੀ ਦੀ ਗੱਲ ਕਰੀਏ ਤਾਂ ਕਿਵੇਂ ਲੱਗਦਾ?
ਬਹੁਤ ਨੰਬਰ ਵਨ ਜੀ, ਕਲਾਸਿਕ ਮਤਲਬ ਇਹਨਾਂ ਦੀ ਰੈਸਿਪੀ ਹੈ, ਬਹੁਤ ਵਧੀਆ ਖਾਣਾ ਹੈ।
ਹੂੰ
ਅੱਜ ਤੋਂ ਜਦੋਂ ਇਹਨਾਂ ਨੇ ਬਿਗਨਿੰਗ ਕੀਤੀ, ਮੇਰੇ ਖਿਆਲ ਨਾਲ ਕੁਝ ਹੀ ਗਾਹਕ ਹੁੰਦੇ ਸੀ, ਉਦੋਂ ਅਸੀਂ ਆਪਣੇ ਕੰਪਨੀ ਵੱਲੋਂ ਸਟਾਫ ਮੈਂਬਰਸ ਦੇ ਅੱਗੇ ਲੰਚ ਕੀਤਾ।
ਹੂੰ ਤੁਸੀਂ ਪਹਿਲੀ ਵਾਲੇ ਹੋ।
ਐਗਜ਼ੈਕਟਲੀ ਜੀ, ਔਰ ਬਹੁਤ ਹੀ ਫੂਡੀ ਹੈ, ਬਹੁਤ ਅੱਛਾ ਹੈ, ਮਤਲਬ ਬਿਲਕੁਲ ਘਰ ਵਰਗਾ ਸਵਾਦ ਹੈ।
ਠੀਕ ਹੈ। ਹੂੰ ਹੂੰ ਕੀ ਬਾਤ ਹੈ, ਮਤਲਬ ਹਾਈਜੀਨ, ਟੇਸਟ ਐਂਡ ਦਸ ਕਿੰਨੇ ਨੰਬਰ?
ਬਹੁਤ ਬਹੁਤ, ਮਤਲਬ ਦਸ ਤੋਂ ਦਸ ਜੀ।
ਕੀ ਬਾਤ ਹੈ, ਮਤਲਬ ਆਨੰਦ ਚੰਪਾਰਨ ਜਿੰਦਾਬਾਦ ਹੋ ਗਿਆ ਹੈ।
ਜਿੰਦਾਬਾਦ ਜੀ, ਜਿੰਦਾਬਾਦ, ਜਿੰਦਾਬਾਦ।
ਕੀ ਬਾਤ ਹੈ। ਬਾਈ, ਕੀ ਖਾਧਾ ਅੱਜ ਫਿਰ?
ਵੀਰੇ ਚਿਕਨ ਖਾਧਾ ਜੀ।
ਕੀ ਕਹਿੰਦਾ ਚਿਕਨ, ਕਿਵੇਂ ਲੱਗਿਆ ਸਵਾਦ?
ਚਿਕਨ ਗੱਲਬਾਤ ਆ ਪੂਰੀ ਐਨ, ਪੂਰੀ ਗੱਲਬਾਤ।
ਪੂਰੀ ਗੱਲਬਾਤ। ਯੂਨੀਕਨੈਸ ਕੀ ਲੱਗੀ, ਆਮ ਨਾਲੋਂ ਹਟ ਕੇ ਕੀ ਚੀਜ਼ ਲੱਗੀ ਇਹਦੇ ਵਿੱਚ?
ਨਹੀਂ, ਵਧੀਆ ਬਣਾਉਂਦੇ ਆ ਵੀਰੇ, ਜੈਨੂਅਨ ਕੰਮ ਆ, ਯਾਨੀ ਕਿ ਨਾ ਮਸਾਲੇ ਵਗੈਰਾ ਠੀਕ ਆ, ਨੋਰਮਲ ਆ ਬਾਹਲਾ ਯਾਨੀ ਹਾਂ ਤੇਜ਼ ਨਹੀਂ, ਬਸ ਸਹੀ ਆ ਸਾਰਾ ਕੁਝ, ਜੈਨੂਅਨ ਆ।
ਹੂੰ ਜ਼ਿਆਦਾ ਤੇਜ਼ ਨਹੀਂ, ਘੱਟ ਨਹੀਂ ਕੰਮ। ਰੇਟ ਕਿਵੇਂ ਲੱਗਿਆ? ਰੇਟ ਵੀ ਜਾਇਜ਼ ਲੱਗਿਆ ਪੂਰਾ?
ਰੇਟ ਵੀ ਜਾਇਜ਼ ਆ ਵੀਰੇ, ਸਹੀ ਆ, ਵਧੀਆ ਰੋਟੀ ਪਾਣੀ ਖਾਧਾ ਜਾਂਦਾ ਵਾ ਨਾ, ਲੰਚ ਹੋ ਜਾਂਦਾ ਵਧੀਆ।
ਹੂੰ ਹੂੰ ਸੋ ਓਵਰਆਲ ਦਸ ਚੋਂ ਕਿੰਨੇ ਨੰਬਰ ਦਿੰਦੇ ਹੋ?
ਦਸ ਚੋਂ ਬਾਈ ਉਹਨਾਂ ਨੂੰ ਯਾਰ ਦਸ ਹੀ ਦੇ ਦਿਓ, ਵਧੀਆ ਵਾ।
ਕੀ ਬਾਤ ਆ,
ਪਹਿਲਾਂ ਵੀ ਆਉਂਦੇ ਆ ਬਾਈ, ਬਹੁਤ ਟਾਈਮ ਹੋ ਗਿਆ ਬਾਈ ਉਹਨਾਂ ਕੋਲੇ ਆਉਂਦਿਆਂ ਨੂੰ, ਇੱਥੇ ਹੀ ਹੋਈਦਾ ਬੀ ਆਰ ਐਸ ਨਗਰ।
ਠੀਕ ਹੈ, ਠੀਕ ਹੈ, ਕੀ ਬਾਤ ਹੈ, ਚਲੋ ਠੀਕ ਹੈ ਬਾਈ ਜੀ, ਬਹੁਤ ਵਧੀਆ।
ਹਾਂ ਵੀਰੇ, thank you ਵੀਰੇ।
ਜੇਕਰ ਤੁਸੀਂ ਵੀ ਖਾਣਾ ਹੈ ਚੰਪਾਰਨ ਦਾ ਮਸ਼ਹੂਰ, ਜੀ ਹਾਂ, ਆਨੰਦ ਚੰਪਾਰਨ ਦੇ ਕੋਲ ਆ ਕੇ ਮਟਨ ਹਾਂਡੀ ਅਤੇ ਚਿਕਨ ਹਾਂਡੀ, ਤਾਂ ਦੱਸ ਦਿੰਨੇ ਆ ਕਿ ਲੋਕੇਸ਼ਨ ਕੀ ਹੈ। ਮੌਜੂਦ ਆ ਬੀ ਆਰ ਐਸ ਨਗਰ, ਭਾਈ ਰਣਧੀਰ ਸਿੰਘ ਨਗਰ ਵਿਖੇ। ਇਹ I M A house ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ the I M A house ਹੈ ਇਹ। ਬਿਲਕੁਲ ਉਹਦੇ ਨਾਲ ਦਸ ਮੀਟਰ ਤੇ ਇੱਧਰ ਨੂੰ ਆਉਂਗੇ, ਸਾਹਮਣੇ ਐਫ ਬਲਾਕ ਮਾਰਕੀਟ ਹੈ ਬੀ ਆਰ ਐਸ ਨਗਰ ਦੀ, ਉਹਦੇ ਆਪੋਜ਼ਿਟ ਜਿੱਥੇ ਬੈਂਕਸ ਵਗੈਰਾ ਬਣੇ ਹੋਏ ਨੇ, ਉੱਥੇ ਖੜਦਾ ਹੈ ਚੰਪਾਰਨ ਦਾ ਮਸ਼ਹੂਰ ਮੀਟ ਖਵਾਉਣ ਵਾਲਾ ਆਨੰਦ। ਜੀ ਹਾਂ, ਇਧਰੋਂ ਦੀ ਟੀ ਪੁਆਇੰਟ ਬਣਦਾ ਹੈ, ਸਰਾਭਾ ਨਗਰ ਥਾਣੇ ਤੋਂ ਮਹਿਜ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਟੀ ਪੁਆਇੰਟ ਤੇ ਮੌਜੂਦ ਹੈ ਮਸ਼ਹੂਰ ਚੰਪਾਰਨ ਮੀਟ ਖਵਾਉਣ ਵਾਲਾ ਆਨੰਦ ਚੰਪਾਰਨ।